ਸੈਂਪਲੀ ਸਾਹਿਬ ਤੋਂ ਚੱਲੇ ਸੀਗੇ, ਚੁੰਨੀ ਦੇ ਨੇੜੇ ਸੈਂਪਲੀ ਸਾਹਿਬ ਪਿੰਡ ਹੈ ਜੀ, ਉੱਥੋਂ nagar kirtan ਚੱਲਿਆ ਸੀਗਾ, ਅਸੀਂ ਉਹਦੇ ਵਿੱਚ ਆਏ ਸੀਗੇ।
ਹਾਂ
ਕਿਉਂਕਿ ਜਿੰਨੇ ਵੀ ਬੱਚੇ ਆਪਣੇ ਨਾਲ ਖੇਡਦੇ ਆ, ਗੱਤਕਾ ਖੇਡਦੇ ਆ, ਇਹਨਾਂ ਦਾ ਪਰਿਵਾਰ ਆਪਾਂ ਨੂੰ ਬਹੁਤ ਸਪੋਰਟ ਕਰਦੇ ਆ ਇਹ ਚੀਜ਼ 'ਚ ਵੀ ਆਪਣੇ ਬੱਚੇ ਅਖਾੜੇ ਗੱਤਕਾ ਸਿਖਾਓ, ਬਾਣੀ ਨਾਲ ਜੋੜੋ, ਵੱਧ ਤੋਂ ਵੱਧ ਸਿੰਘ ਜੁੜਨ।
ਹੂੰ
ਵੀ ਤੁਸੀਂ ਉਰੇ ਆਓ, ਆਪਣੇ ਬੱਚਿਆਂ ਨੂੰ ਸਿੱਖੀ ਨਾਲ ਜੋੜੋ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਉਹਨਾਂ ਦੇ ਕਹਿਣ ਤੇ ਰਾਹ ਤੇ ਚੱਲੋ। ਉਹਨਾਂ ਨੂੰ ਆਹੀ ਹੱਥ ਜੋੜ ਕੇ ਬੇਨਤੀ, ਆਪਣੇ ਬੱਚਿਆਂ ਦੇ ਕੇਸ ਕਤਲ ਨਾ ਕਰੋ, ਨਾ ਕਰੋ, ਨਾ ਕਰੋ। ਹੱਥ ਜੋੜ ਕੇ ਬੇਨਤੀ ਕਰਦਾ ਜੀ।
ਜੈਕਾਰਾ ਜਾਵੇ ਨਾਲ ਜਾਵੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੇ ਮਨ ਨੂੰ ਭਾਵੇ।
ਇਸ ਸਮੇਂ ਅਸੀਂ ਪਾਵਨ ਤੇ ਪਵਿੱਤਰ ਧਰਤੀ ਸ੍ਰੀ fatehgarh sahib ਵਿਖੇ ਪਹੁੰਚੇ ਹਾਂ, ਜਿੱਥੇ ਕਿ ਸੰਗਤ ਜਿਹੜੀ ਹੈ ਲਗਾਤਾਰ ਨਤਮਸਤਕ ਹੋ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਮਹਾਨ nagar kirtan ਦੀ ਜਿਹੜੀ ਸ਼ੁਰੂਆਤ ਆ ਉਹ ਕੀਤੀ ਜਾਵੇਗੀ, ਜਿੱਥੇ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਆ ਉਹ nagar kirtan ਦੇ ਨਾਲ ਸ਼ਮੂਲੀਅਤ ਕਰਦੀ ਹੋਈ, ਸਤਨਾਮ ਦਾ ਵਾਹਿਗੁਰੂ ਦਾ ਜਾਪ ਕਰਦੀ ਹੋਈ nagar kirtan ਜਿਹੜਾ ਜੋਤੀ ਸਰੂਪ ਵਿਖੇ ਜਿਹੜਾ ਸਮਾਪਤ ਹੋਵੇਗਾ। ਸੋ ਅਸੀਂ ਤੈਨੂੰ ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ ਸਿੱਖੀ ਦੇ ਬਾਣੇ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਅੱਜ ਦੇ ਸਮੇਂ ਦੀ ਲੋੜ ਹੈ, ਕਿਉਂਕਿ ਜਿਸ ਤਰ੍ਹਾਂ ਗੁਰੂ ਸਾਹਿਬਾਨ ਨੇ ਜਿਹੜਾ ਸਿੱਖ ਦੀ ਚੜ੍ਹਦੀ ਕਲਾ ਦੇ ਲਈ ਜਿਹੜੇ ਕੁਰਬਾਨੀਆਂ ਦਿੱਤੀਆਂ ਨੇ, ਤਾਂ ਸਾਡਾ ਵੀ ਜਿਹੜਾ ਮੁੱਢਲਾ ਫਰਜ਼ ਬਣਦਾ ਸੀ ਆਪਣੇ ਬੱਚਿਆਂ ਨੂੰ ਜਿਹੜਾ ਇਸ ਸਥਾਨ ਤੇ ਲੈ ਕੇ ਆਈਏ ਤੇ ਉਹਨਾਂ ਦਾ ਇਤਿਹਾਸ ਤੋਂ ਜਾਣੂ ਕਰਵਾਈਏ। ਇਹ ਤਸਵੀਰ ਹੈ ਉਹਨਾਂ ਲਾਡਲੀਆਂ ਫੌਜਾਂ ਦੀ, ਛੋਟੇ ਛੋਟੇ ਬੱਚਿਆਂ ਦੀ, ਜੋ ਜੈਕਾਰਿਆਂ ਦੇ ਨਾਲ ਇਸ ਧਰਤੀ ਤੇ ਪਹੁੰਚ ਰਹੇ। ਸਭ ਤੋਂ ਪਹਿਲਾਂ ਜੈਕਾਰਾ ਬੁਲਾਉਂਦੇ ਹਾਂ, ਗੁਰੂ ਜੀ ਫਤਿਹ ਬਖਸ਼ੀ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਬਾਈ ਤੁਸੀਂ?
ਰਸੂਲਪੁਰੀ।
ਰਸੂਲਪੁਰ ਤੋਂ।
ਰਸੂਲਪੁਰ, ਜ਼ਿਲ੍ਹਾ fatehgarh sahib.
ਅੱਛਾ ਜੀ,
ਰਸੂਲਪੁਰ ਪਿੰਡ ਹੈ ਜੀ, ਜ਼ਿਲ੍ਹਾ fatehgarh sahib ਹੈ ਜੀ।
ਤੇ ਕਿੰਨੇ ਕੁ ਬੱਚੇ ਬਾਈ ਤੁਸੀਂ ਲੈ ਕੇ ਆਏ ਹੋ ਨਾਲ?
ਆਪਣੇ ਕੋਲੇ ਬੱਚੇ ਲੈ ਕੇ ਆਏ ਜੀ, ਅਸੀਂ ਵੀਹ ਸਿੰਘ ਲੈ ਕੇ ਆਏ ਹਾਂ ਜੀ।
ਅੱਛਾ ਜੀ, ਤੇ ਜੇ ਕਿਹੜੀ ਜਗ੍ਹਾ ਚੱਲੇ ਸੀ ਬਾਈ, ਕਿਹੜੀ ਜਗ੍ਹਾ ਤੇ ਪਹੁੰਚੇ ਹੋ ਤੇ ਕਿੰਨਾ ਸਫ਼ਰ ਤੈਅ ਕੀਤਾ ਤੁਸੀਂ?
ਹਾਂਜੀ ਹਾਂਜੀ। ਅਸੀਂ ਜੀ ਸੈਂਪਲੀ ਸਾਹਿਬ ਤੋਂ ਚੱਲੇ ਸੀਗੇ, ਚੁੰਨੀ ਦੇ ਨੇੜੇ ਸੈਂਪਲੀ ਸਾਹਿਬ ਪਿੰਡ ਹੈ ਜੀ, ਉੱਥੋਂ nagar kirtan ਚੱਲਿਆ ਸੀਗਾ, ਅਸੀਂ ਉਹਦੇ ਵਿੱਚ ਆਏ ਸੀਗੇ, ਖੇਡਦੇ ਆਏ ਸੀਗੇ, ਬਸੀ ਤੱਕ ਖੇਡੇ, ਫਿਰ ਇੱਧਰ ਵੀ ਖੇਡਦੇ, ਇੱਥੇ ਇਸ ਸਥਾਨ ਤੇ ਪਹੁੰਚੇ ਹਾਂ ਜੀ।
ਹਾਂ ਹੂੰ ਬਾਈ, ਛੋਟੇ ਛੋਟੇ ਬੱਚੇ ਲੈ ਕੇ ਆਏ ਹੋ, ਠੰਡ ਦੀ ਉਹ ਪੋਹ ਦੀਆਂ ਰਾਤਾਂ ਜਦੋਂ ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ, ਤਾਂ ਅੱਜ ਅਸੀਂ ਉਹ ਡਰਦੇ ਹਾਂ ਵੀ ਆਪਣੇ ਬੱਚਿਆਂ ਨੂੰ ਨਾ ਲੈ ਕੇ ਆਈਏ, ਤਾਂ ਅਸੀਂ ਬੱਚੇ ਦੇਖ ਰਹੇ ਹਾਂ ਬੜੇ ਜਿਹੜਾ ਨਿਡਰ ਹੋ ਕੇ ਜਿਹੜਾ ਐਨ ਖੁਸ਼ੀ ਦੇ ਵਿੱਚ ਉਰੇ ਪਹੁੰਚੇ ਨੇ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਖਾਸ ਤੌਰ?
ਖਾਸ ਤੌਰ ਤੇ ਮੈਂ ਇੰਨਾ ਕਹਿਣਾ ਚਾਹੁੰਦਾ ਹਾਂ, ਕਿਉਂਕਿ ਜਿੰਨੇ ਵੀ ਬੱਚੇ ਆਪਣੇ ਨਾਲ ਖੇਡਦੇ ਆ, ਗੱਤਕਾ ਖੇਡਦੇ ਆ, ਇਹਨਾਂ ਦਾ ਪਰਿਵਾਰ ਆਪਾਂ ਨੂੰ ਬਹੁਤ ਸਪੋਰਟ ਕਰਦੇ ਆ ਇਹ ਚੀਜ਼ 'ਚ।
ਹਾਂ
ਮੈਂ ਅੱਗੇ ਤੋਂ ਆਹੀ ਬੇਨਤੀ ਕਰਦਾ, ਹੋਰ ਵੀ ਬੱਚੇ ਆਪਣੇ ਲਾਗ ਲਾਗ ਦੇ ਪਿੰਡਾਂ ਦੇ, ਉਹਨਾਂ ਨੂੰ ਵੀ ਆਹੀ ਬੇਨਤੀ ਕਰਦਾ ਨਿਊਜ਼ ਦੇ ਜਰੀਆ ਵੀ ਆਪਣੇ ਬੱਚੇ ਅਖਾੜੇ ਗੱਤਕਾ ਸਿਖਾਓ, ਬਾਣੀ ਨਾਲ ਜੋੜੋ, ਵੱਧ ਤੋਂ ਵੱਧ ਸਿੰਘ ਜੁੜਨ, ਤਾਂ ਜੋ ਆਪਾਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਉਹਨਾਂ ਨੇ ਜੋ ਕਹਿ ਕੇ ਗਏ ਆ ਉਹ ਆਪਾਂ ਕਰ ਸਕੇ।
ਹੂੰ ਹਾਂ ਬਾਈ, ਤੁਸੀਂ ਪਤਾ ਕਿਹੜੀ ਜਗ੍ਹਾ ਤੇ ਆਏ ਹੋ, ਕਿਹੜੀ ਜਗ੍ਹਾ ਤੇ ਆਏ ਹੋ ਤੁਸੀਂ?
fatehgarh sahib ਜੀ।
ਤੇ ਪਤਾ ਇਤਿਹਾਸ ਪਤਾ ਕੀ ਹੈ ਇੱਥੇ ਦਾ? ਕੀ ਇਤਿਹਾਸ ਹੈ?
ਹਾਂਜੀ।
ਕੀ ਇਤਿਹਾਸ ਹੈ?
ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ।
ਹਾਂ, ਤੁਹਾਨੂੰ ਪਤਾ ਨੀਹਾਂ ਦੇ ਵਿੱਚ ਚਿਣਾ ਦਿੱਤਾ ਗਿਆ ਸੀ ਇੰਨੀ ਠੰਡ ਦੇ ਵਿੱਚ? ਤੁਹਾਨੂੰ ਇਤਿਹਾਸ ਪਤਾ? ਸਕੂਲੇ ਪੜ੍ਹਾਇਆ ਜਾਂਦਾ ਕਿ ਨਹੀਂ?
ਹਾਂਜੀ
ਨਾ, ਸਕੂਲ ਚ ਪੜਾਇਆ ਜਾਂਦਾ।
ਪੜ੍ਹਾਇਆ ਜਾਂਦਾ ਹੈ?
ਹਾਂਜੀ।
ਅੱਛਾ, ਗ- ਤੁਸੀਂ ਵੀ ਤਾਂ ਪਤਾ ਕੁਛ ਮਾੜਾ ਮੋਟਾ ਇਤਿਹਾਸ ਪਤਾ ਕਿ ਨਹੀਂ?
ਹਾਂਜੀ ਹਾਂਜੀ, ਪੜ੍ਹਾਇਆ ਜਾਂਦਾ ਜੀ, ਪੜ੍ਹਾਇਆ। ਪਤਾ ਹੀ ਪਤਾ ਹੀ ਇੱਥੇ ਕਿਹੜੇ ਸਥਾਨ ਤੇ ਆਏ ਆ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ।
ਹੂੰ ਆਹ ਜਿਹੜਾ ਤੁਸੀਂ ਬਾਣਾ ਪਾਇਆ, ਪਤਾ ਕਿਹੜਾ ਬਾਣਾ ਇਹ?
ਹਾਂਜੀ ਹਾਂਜੀ।
ਕਿਹੜਾ ਬਾਣਾ ਇਹ?
ਨੀਲ
ਗੁਰੂ ਸਾਹਿਬ ਨੇ ਬਖਸ਼ਿਆ ਹੋਇਆ ਬਾਣਾ ਆਪਾਂ ਨੂੰ।
ਨੀਲਾ।
ਨੀਲਾ ਬਾਣਾ ਹੈ ਨਾ। ਗੱਤਕਾ ਖੇਡਦੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ
ਹਾਂ, ਫਿਰ ਗੱਤਕਾ ਖੇਡਦੇ ਆਪਾਂ ਬਾਣੇ ਦੇ ਵਿੱਚ ਖੇਡਦੇ ਹਾਂ ਗੱਤਕਾ।
ਹਾਂਜੀ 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 ਹਾਂਜੀ।
ਫਿਰ ਗੁਰੂ ਸਾਹਿਬ ਨੇ ਬਖਸ਼ਿਆ ਬਾਣਾ ਹੈ। ਤੇ ਆਪਾਂ ਜਦੋਂ ਵੀ ਆਣਾ ਇਸ ਸਥਾਨ ਦੇ ਉੱਪਰ ਤਾਂ ਨਤਮਸਤਕ ਹੋਣਾ, ਕਿਉਂਕਿ ਬਹੁਤ ਵੱਡਾ ਸਥਾਨ ਹੈ।
ਤਾਂ ਹਾਂਜੀ
ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਾ ਦਿੱਤਾ ਗਿਆ ਸੀ ਚਮਕੌਰ ਦੀ ਗੜੀ ਦੇ ਵਿੱਚ, ਪਰ ਉਹਨਾਂ ਨੇ ਈਨ ਨਹੀਂ ਕਬੂਲ ਕੀਤੀ ਸੀ।
ਹਾਂਜੀ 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 ਹਾਂਜੀ, ਇਹ ਨਹੀਂ ਸੀ ਮੰਨੀ।
ਕਹਿੰਦੇ ਅਸੀਂ ਜਿਹੜਾ ਹਾਂ ਜਗਾਰਾ ਛੱਡ ਦੋ, ਸਾਰੇ ਇਕੱਠੇ ਹੋ ਗਏ।
ਠੀਕ ਹੈ ਜੀ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਦੇਖ ਦੇਖ
ਫਤਿਹ ਪੰਥ ਕੀ
ਜੀਤ। ਰਾਜ ਕਰੇਗਾ ਖਾਲਸਾ, ਰਾਖੀ ਰਹੇ ਨਾ ਕੋਏ।
ਰੇਗਾ ਖਾਲਸਾ, ਆਖੀ ਰਾਖੀ ਰਹੇ ਨਾ ਕੋਏ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਜੈ ਕਰਾਂਗ ਜਾਵੇ ਨਾਲ ਜਾਵੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ।
ਖੁਸ਼ੀਆਂ ਦਾ ਜੈਕਾਰਾ ਪਾਵੇ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਮਨ ਨੂੰ ਪਾਵੇ।
ਸਤਿ ਸ਼੍ਰੀ ਅਕਾਲ। ਜਾਵੇ ਨਿਹਾਲ ਹੋ ਜਾਵੇ ਕਲਗੀਧਰ ਪਿਤਾ ਦਸ਼ਮੇਸ਼ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਜਗਰਕ ਜਾਵੇ ਨਿਹਾਲ ਹੋ ਜਾਵੇ ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਜੈ ਕਰਕ ਜਾਵੇ ਨਾਲ ਜਾਵੇ ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਜਗਾਇਆ ਗੁਜਾਵੇ ਫਤਿਹ ਪਾਵੇ। ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਬਾਜੀ, ਜਾਂਦੇ ਜਾਂਦੇ ਖਾਸ ਤੌਰ ਤੇ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਤੁਸੀਂ ਗੱਤਕੇ ਦੀ ਸਿਖਲਾਈ ਵੀ ਦੇ ਰਹੇ ਹੋ ਨਾ, ਬੱਚਿਆਂ ਨੂੰ ਦੇ ਰਹੇ ਹੋ, ਕਿਉਂਕਿ ਅੱਜ ਕੱਲ੍ਹ ਦੀ ਪੀੜ੍ਹੀ ਜਿਹੜੀ ਆ ਉਹ ਬਹੁਤ ਘੱਟ ਜਿਹੜੀ ਹੈ ਵਿਰਸੇ ਦੇ ਨਾਲ ਜੁੜਦੀ ਹੈ, ਇਤਿਹਾਸ ਦੇ ਨਾਲ ਜੁੜਦੀ ਹੈ, ਉਹਨਾਂ ਨੂੰ ਖਾਸ ਤੌਰ ਤੇ ਕੀ ਕਹਿਣਾ ਚਾਹੋਗੇ?
ਹਾਂਜੀ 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 ਹਾਂਜੀ। ਉਹਨਾਂ ਨੂੰ ਵੀਰੇ ਮੈਂ ਆਹੀ ਕਹਿਣਾ ਕਹਿਣਾ ਚਾਹੁੰਦਾ ਏ, ਤੁਸੀਂ ਆਪਣਾ ਇਤਿਹਾਸ ਭੁੱਲਦੇ ਜਾ ਰਹੇ ਹੋ। ਉਹਨਾਂ ਦੇ ਮਾਂ-ਬਾਪਾਂ ਨੂੰ ਵੀ ਮੈਂ ਆਹੀ ਚੀਜ਼ ਕਹਿਣਾ ਵੀ ਤੁਸੀਂ ਆਪਣਾ ਇਤਿਹਾਸ ਭੁੱਲਦੇ ਜਾ ਰਹੇ ਹੋ। ਜਿਹੜੇ ਵੀ fatehgarh sahib ਆਉਂਦੇ ਆ ਜੀ, ਉਹਨਾਂ ਨੂੰ ਮੈਂ ਆਹੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਉਰੇ ਆਓ, ਆਪਣੇ ਬੱਚਿਆਂ ਨੂੰ ਸਿੱਖੀ ਨਾਲ ਜੋੜੋ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਉਹਨਾਂ ਦੇ ਕਹਿਣ ਤੇ ਰਾਹ ਤੇ ਚੱਲੋ।
ਹੂੰ
ਠੀਕ ਹੈ, ਇਹ ਰਾਹ ਤੋਂ ਬਿਨਾਂ ਕੁਝ ਨਹੀਂ ਹੈਗਾ। ਮੇਰੀ ਆਹੀ ਹੱਥ ਜੋੜ ਕੇ ਬੇਨਤੀ ਹੈ, ਜਿੰਨੀਆਂ ਵੀ ਸੰਗਤਾਂ ਉਰੇ ਆਉਂਦੀਆਂ ਉਹਨਾਂ ਨੂੰ ਆਹੀ ਹੱਥ ਜੋੜ ਕੇ ਬੇਨਤੀ, ਆਪਣੇ ਬੱਚਿਆਂ ਦੇ ਕੇਸ ਕਤਲ ਨਾ ਕਰੋ, ਨਾ ਕਰੋ, ਨਾ ਕਰੋ। ਹੱਥ ਜੋੜ ਕੇ ਬੇਨਤੀ ਕਰਦਾ ਜੀ।
ਕਿਉਂਕਿ ਅਸੀਂ ਜਦ ਬੱਚਿਆਂ ਨੂੰ ਲੈ ਕੇ ਆਉਂਦੇ ਹਾਂ, ਸਾਡਾ ਮਨ ਇੰਨਾ ਖੁਸ਼ ਹੁੰਦਾ ਏ। ਜਦ ਅਸੀਂ ਕਿਤੇ ਆਪਣੇ ਨਾਮ ਦੇ ਪਿੱਛੇ ਸਿੰਘ ਲਿਖਿਆ ਹੁੰਦਾ ਏ, ਉਹਨਾਂ ਨੇ ਕੇਸ ਕਤਲ ਕਰਾਏ ਹੁੰਦੇ ਆ, ਠੀਕ ਹੈ ਜੀ, ਤੇ ਉਸ ਟਾਈਮ ਸਾਨੂੰ ਸੋਚ ਕੇ ਵੀ ਆਉਂਦੇ ਆ, ਸੱਚੇ ਪਾਤਸ਼ਾਹ ਨੇ ਸਾਨੂੰ ਐਡਾ ਵੱਡਾ ਬਾਣਾ ਬਖਸ਼ਿਆ, ਬਾਣੀ ਬਖਸ਼ੀ, ਅਸੀਂ ਸਿੰਘ ਹੋ ਕੇ ਸਿੰਘ ਅਸੀਂ ਸਿੰਘ ਨਹੀਂ ਬਣ ਸਕਦੇ, ਅਸੀਂ ਕੇਸ ਕਤਲ ਕੇਸ ਕਤਲ ਕਰਾਉਂਦੇ ਆ। ਸਿਰਫ ਮੇਰੀ ਆਹੀ ਬੇਨਤੀ ਹੈ ਸਾਰੇ ਵੀਰਾਂ ਨੂੰ, ਜਿੰਨੇ ਵੀ ਉਰੇ ਵੀਰ ਆਉਂਦੇ ਆ, ਕੇਸ ਰੱਖੋ, ਸਿੱਖੀ ਨਾਲ ਜੁੜੋ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਉਹਨਾਂ ਦੇ ਰਾਹ ਤੇ ਚੱਲੋ। ਵਾਹੀ ਬੇਨਤੀ ਹੈ ਜੀ ਮੇਰੀ।
ਸੋ ਬਿਲ ਸੋ ਬਿਲਕੁਲ ਇਹ ਸਨ ਛੋਟੇ ਛੋਟੇ ਬੱਚੇ ਜਿਨ੍ਹਾਂ ਨਾਲ ਵਿਸ਼ੇਸ਼ ਤੌਰ ਤੇ Chardikla Time TV ਦੀ ਟੀਮ ਜਿਹਨੇ ਜਿਹੜਾ ਗੱਲਬਾਤ ਕੀਤੀ ਹੈ। ਸੋ ਸਾਨੂੰ ਜਿਹੜਾ ਲੋੜ ਹੈ, ਕਿਉਂਕਿ ਅੱਜ ਅਸੀਂ ਜਿਹੜਾ ਇਸ ਠੰਡ ਦੇ ਵਿੱਚ ਆਪਣੇ ਕਹਿੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਨਾ ਲੈ ਕੇ ਆਈਏ, ਕਿਉਂਕਿ ਸਾਡਾ ਜਿਹੜਾ ਇਤਿਹਾਸ ਹੈ ਇੱਕ ਵਿਲੱਖਣ ਇਤਿਹਾਸ ਹੈ। ਸੋ ਇਤਿਹਾਸ ਤੋਂ ਜਿਹੜਾ ਆਪਣੇ ਬੱਚਿਆਂ ਨੂੰ ਜਾਣੂ ਕਰਵਾਇਆ ਜਾਵੇ ਤਾਂ ਜੋ ਬੱਚਿਆਂ ਨੂੰ ਇਤਿਹਾਸ ਬਾਰੇ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਹੋ ਸਕੇ। fatehgarh sahib ਤੋਂ ਕੈਮਰਾਮੈਨ ਹਰਪ੍ਰੀਤ ਸਿੰਘ ਦੇ ਨਾਲ ਅਮਰਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।